ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰੋ ਤਖਤ ਸ੍ਰੀ ਦਮਦਮਾ ਸਾਹਿਬ, Guru ki Kashi, ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਜੋ ਕਿ ਖਦਰਾਣੇ ਦੀ ਢਾਬ ਤੋਂ ਜੰਗ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਇੱਥੇ ਆ ਕੇ ਦਮ ਲਿਆ, ਤਾਂ ਹੀ ਇਸ ਦਾ ਨਾਮ ਦਮਦਮਾ ਸਾਹਿਬ ਪਿਆ ਜੀ। ਤੇ ਇਹ ਇਮਾਰਤ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸ਼ਰਧਾ ਪੂਰਵਕ ਲੋਕ ਇੱਥੇ ਸੰਗਤਾਂ ਆਪਣੇ ਮੱਥਾ ਟੇਕਣ ਆਉਂਦੀਆਂ ਹਨ ਤੇ ਆਪਣਾ ਜੀਵਨ ਸਫਲ ਕਰਦੀਆਂ ਹਨ। ਤੇ ਬਾਕੀ ਸਾਧ ਸੰਗਤ ਜੀ, ਗੁਰੂ ਸਾਹਿਬਾਨ, ਗੁਰੂ ਧੰਨ ਸ਼੍ਰੀ ਗੋਬਿੰਦ ਸਿੰਘ ਜੀ ਇੱਥੇ ਬਹੁਤ ਟਾਈਮ ਸਮਾਂ ਬਤੀਤ ਕੀਤਾ। ਤੇ ਦਰਸ਼ ਇਹ ਹੈ ਸਾਧ ਸੰਗਤ ਜੀ, ਦਰਬਾਰ ਸਾਹਿਬ ਦਾ ਅੰਦਰ ਦਾ ਦ੍ਰਿਸ਼, ਜਿੱਥੇ ਕਿ ਪਾਠ ਚੱਲਦਾ ਰਹਿੰਦਾ ਹੈ ਤੇ ਸੰਗਤਾਂ ਨਦਰੋਂ ਨੌ ਨਿਹਾਲ ਹੁੰਦੀਆਂ ਰਹਿੰਦੀਆਂ ਨੇ। ਲੋਕ ਦੂਰ ਦਰਾਡੋਂ ਆ ਕੇ ਇੱਥੇ ਮੱਥਾ ਟੇਕਦੇ ਹਨ ਤੇ ਆਪਣਾ ਜੀਵਨ ਸਫਲ ਬਣਾਉਂਦੇ ਹਨ, ਕਿਉਂਕਿ ਬਾਹਰੀ ਰੁਝਾਨ ਰੁਝੇਵਿਆਂ ਤੋਂ ਦੂਰ ਹੋ ਕੇ ਇੱਥੇ ਆ ਕੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ ਤੇ ਕੀਰਤਨ ਚੱਲਦਾ ਰਹਿੰਦਾ ਹੈ। ਤੇ ਸਾਧ ਸੰਗਤ, ਤੁਸੀਂ ਵੀ ਆ ਕੇ ਇੱਥੋਂ ਜੀ ਆਪਣਾ ਜੀਵਨ ਸਫਲ ਬਣਾ ਸਕਦੇ ਹੋ। ਬਾਕੀ ਸਾਧ ਸੰਗਤ ਜੀ, ਤੁਹਾਨੂੰ ਹੋਰ ਦੱਸੀਏ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਹੋਈ ਅਪਾਰ ਕਿਰਪਾ ਦਾ ਸ਼ੀਸ਼ਾ ਪਿਆ ਜੀ, ਜੋ ਕਿ ਅਧਰੰਗ ਦੇ ਮਰੀਜ਼ ਇਸ ਸ਼ੀਸ਼ੇ ਮੂਹਰੇ ਬਹਿ ਕੇ ਛੋਲੇ ਚੱਬਦੇ ਹਨ ਤੇ ਉਹਨਾਂ ਦਾ ਇਹ ਰੋਗ, ਮੂੰਹ ਦਾ ਟੇਢਾਪਣ ਜਾਂ ਵਿੰਗਾਪਣ ਕਹਿ ਲਈਏ, ਠੀਕ ਹੋ ਜਾਂਦਾ ਹੈ ਜੀ। ਬਾਕੀ ਆਹ ਸਾਧ ਸੰਗਤ ਜੀ, ਮੰਜੀ ਸਾਹਿਬ ਹੈ ਜੀ, ਨੌਵੀਂ ਪਾਤਸ਼ਾਹੀ, ਜਿੱਥੇ ਕਿ ਸ਼ਸਤਰ ਬਿਰਾਜਮਾਨ ਨੇ। ਇੱਥੇ ਵੀ ਲੋਕ ਬੜੇ ਹੀ ਸ਼ਰਧਾ ਪੂਰਵਕ ਮੱਥਾ ਟੇਕਦੇ ਹਨ ਤੇ ਆਪਣਾ ਜੀਵਨ ਸਫਲ ਬਣਾਉਂਦੇ ਨੇ। ਤੇ ਨਾਲ ਹੀ ਇੱਕ ਹੋਰ ਗੁਰਦੁਆਰਾ ਸਾਹਿਬ ਹੈ ਜੀ, ਇੱਥੇ ਵੀ ਲੋਕ ਬੜੀ ਸ਼ਰਧਾ ਪੂਰਵਕ ਸਾਰਾ ਦਿਨ ਪਾਠ ਦਾ ਆਨੰਦ ਮਾਣਦੇ ਨੇ ਤੇ ਆਪਣਾ ਜੀਵਨ ਸਫਲ ਬਣਾਉਂਦੇ ਨੇ। ਬਾਕੀ ਸਾਧ ਸੰਗਤ ਜੀ, ਹੁਣ ਤੁਹਾਨੂੰ ਦਿਖਾਉਣ ਲੱਗੇ ਹਾਂ ਜੋ ਕਿ ਇੱਥੇ ਪ੍ਰਦਰਸ਼ਨੀ ਲੱਗੀ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਮੁੱਢ ਕਾਲ ਦੀ, ਜੋ ਕਿ ਪੰਜਾਬ ਦੇ ਵੱਖ-ਵੱਖ ਬੜੇ ਹੀ ਮਹਾਨ ਚਿੱਤਰਕਾਰਾਂ ਨੇ ਇਹ ਪੇਂਟਿੰਗਾਂ ਬਣਾਈਆਂ, ਜਦੋਂ ਕਿ ਗੁਰੂ ਸਾਹਿਬ ਦਮਦਮਾ ਸਾਹਿਬ ਜਾਂ ਤਲਵੰਡੀ ਸਾਬੋ ਵਿਖੇ ਆਏ ਸੀ। ਇਹ ਦੇਖੋ ਜੀ, ਸੰਗਤਾਂ ਨਾਲ ਗੁਰੂ ਸਾਹਿਬ ਬੈਠੇ ਨੇ ਵਿਚਾਰ ਵਟਾਂਦਰਾ ਕਰਦੇ ਹੋਏ, ਤੇ ਇੱਥੇ ਗੁਰੂ ਸਾਹਿਬ ਜੀ ਨੇ ਸੰਗਤਾਂ ਲੰਗਰ ਛਕਿਆ। ਤੇ ਬਾਕੀ ਬਹੁਤ ਹੀ ਸੋਹਣੀਆਂ ਤਸਵੀਰਾਂ ਨੇ ਜੀ। ਤੇ ਇਹ ਹੈ ਜੀ ਉਹ ਬੰਦੂਕ ਤੇ ਤਲਵਾਰਾਂ, ਤੇ ਇਹ ਹੈ ਗੁਰਦੁਆਰਾ ਲਿਖਣਸਰ ਸਾਹਿਬ, ਜਿੱਥੇ ਕਿ ਆਪਣੇ ਲੋਕ ਮਨ ਦੀਆਂ ਮੁਰਾਦਾਂ ਲਿਖਦੇ ਹਨ ਤੇ ਫੱਟੀ ਜਾਂ ਸਲੇਟ ਜਾਂ ਬਰੇਤੀ ਦੇ ਉੱਪਰ, ਰੇਤੇ ਦੇ ਉੱਪਰ ਪੈਂਤੀ ਊੜਾ ਆੜਾ ਲਿਖਿਆ ਜਾਂਦਾ ਹੈ। ਜੋ ਵੀ ਦੂਰ ਦਰਾਡਿਓਂ ਲੋਕ ਇੱਥੇ ਆ ਕੇ ਸੰਗਤਾਂ ਆਪਣੇ ਮਨ ਦੀ ਇੱਛਾ ਜਾਂ ਕੋਈ ਰੋਗ ਦਾ ਨਿਪਟਾਰਾ ਇਸ ਦੇ ਉੱਪਰ ਲਿਖਦੇ ਹਨ, ਤਾਂ ਜੋ ਪਰਮਾਤਮਾ ਉਹਨਾਂ 'ਤੇ ਅਪਾਰ ਕਿਰਪਾ ਕਰਨ ਤੇ ਉਹਨਾਂ ਤੋਂ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਰੋਗਾਂ ਦਾ ਨਿਪਟਾਰਾ ਵੀ ਹੋ ਸਕੇ।
ਆਹ ਦੇਖੋ ਸਾਧ ਸੰਗਤ, ਤੁਸੀਂ ਦਰਸ਼ਨ ਕਰ ਸਕਦੇ ਹੋ ਕਿੱਦਾਂ ਸੰਗਤਾਂ ਬੈਠੀਆਂ ਹਨ ਤੇ ਆਪਣਾ ਊੜਾ ਆੜਾ ਜਾਂ ਆਪਣੇ ਮਨ ਦੀਆਂ ਇੱਛਾਵਾਂ ਲਿਖ ਰਹੇ ਹਨ। ਤੇ ਬਾਕੀ ਸਾਧ ਸੰਗਤ ਜੀ, ਇਹ ਉਹ ਕਰੀੜ ਦੇ ਦਰਖਤ ਹਨ ਜੀ, ਜਿਨ੍ਹਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਘੋੜੇ ਬੰਨ੍ਹਦੇ ਰਹੇ ਨੇ। ਇਹ ਵੀ ਸਾਧ ਸੰਗਤ ਜੀ ਤਲਵੰਡੀ ਸਾਬੋ ਉਸੇ ਤਰ੍ਹਾਂ ਹੀ ਬੜੀ ਸਾਂਭ ਸੰਭਾਲ ਦੇ ਨਾਲ ਰੱਖੇ ਹੋਏ ਹਨ ਤੇ ਇਹ ਵੀ ਗੁਰਦੁਆਰਾ ਦੀ ਚਾਰ ਦੀਵਾਰੀ ਦੇ ਅੰਦਰ ਹੀ ਬਿਰਾਜਮਾਨ ਹਨ। ਤੇ ਤੁਸੀਂ ਵੀ ਸੰਗਤ ਜੀ ਇਹਨਾਂ ਦੇ ਦਰਸ਼ਨ ਕਰ ਸਕਦੇ ਹੋ। ਇਹ ਇੱਥੇ ਦੋ ਕਰੀੜ ਦੇ ਵੱਡੇ ਵੱਡੇ ਦਰਖਤ ਨੇ ਤੇ ਇਹਨਾਂ ਦੇ ਸਾਈਡ ਤੇ ਚਾਰੇ ਪਾਸੇ ਜੰਗਲਾ ਲਗਾਇਆ ਹੈ ਤਾਂ ਜੋ ਕੋਈ ਇਹਨਾਂ ਦੇ ਪੱਤੇ ਜਾਂ ਹੋਰ ਕੋਈ ਇਹਨਾਂ ਨੂੰ ਤੋੜ ਨਾ ਸਕਣ ਤੇ ਨਾ ਹੀ ਇੱਥੇ ਕੋਈ ਪ੍ਰਸ਼ਾਦ ਚੜਾਉਣ ਦਿਆ ਗਿਆ ਹੈ ਵੀ ਇੱਥੇ ਖਰਾਬ ਹੋਣ ਤੋਂ ਇਹਨਾਂ ਦਾ ਉਹ ਹੈ ਜੀ। ਬਾਕੀ ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਇਹ ਆਪਣਾ ਜੀ ਦੀਵਾਰ ਗੁਰਦੁਆਰਾ ਸਾਹਿਬ ਤੇ ਨਾਲ ਹੀ ਇਹ ਜੀ ਆਪਣਾ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਰੋਵਰ, ਜੋ ਕਿ ਅੰਡਰਗਰਾਉਂਡ ਹੈ ਜੀ, ਥੱਲੇ ਹੀ। ਇੱਕ ਪਾਸੇ ਬੀਬੀਆਂ ਦਾ ਸਰੋਵਰ ਹੈ ਜੀ, ਇੱਕ ਪਾਸੇ ਮਰਦਾਨਾ ਸਰੋਵਰ ਹੈ, ਜਿੱਥੇ ਇੱਥੇ ਆ ਕੇ ਸੰਗਤਾਂ ਆਪਣਾ ਇਸ਼ਨਾਨ ਕਰਦੀਆਂ ਹਨ। ਤੇ ਇਹ ਹੈ ਜੀ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ। ਇੱਥੇ ਵੀ ਲੋਕ ਬੜੀ ਸ਼ਰਧਾ ਪੂਰਵਕ ਮੱਥਾ ਟੇਕਦੇ, ਨਮਸਕਾਰ ਕਰਦੇ ਹਨ ਤੇ ਆਪਣੇ ਜੀਵਨ ਨੂੰ ਸਫਲ ਬਣਾਉਂਦੇ ਹਨ। ਤੇ ਸਾਧ ਸੰਗਤ ਜੀ, ਤੁਸੀਂ ਵੀ ਇੱਕ ਵਾਰੀ ਆਪਣੇ ਟਾਈਮ 'ਚੋਂ ਸਮਾਂ ਕੱਢ ਕੇ, ਸਮੇਂ 'ਚੋਂ ਸਮਾਂ ਕੱਢ ਕੇ ਇੱਥੇ ਆ ਕੇ ਦਰਸ਼ਨ ਕਰੋ ਤੇ ਆਪਣੇ ਜੀਵਨ ਨੂੰ ਸਫਲ ਬਣਾਓ, ਕਿਉਂਕਿ ਦੁਨੀਆ ਦੇ ਰੁਝੇਵੇਂ ਤਾਂ ਖਤਮ ਕਦੇ ਹੋਣੇ ਨਹੀਂ। ਇਸ ਲਈ ਮੈਂ ਤੁਹਾਨੂੰ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਆਪਣੇ ਕੰਮ ਰੁਝੇਵਿਆਂ ਨੂੰ ਛੱਡ ਕੇ ਇੱਕ ਵਾਰੀ ਦਰਸ਼ਨ ਕਰੋ ਜੀ ਤਲਵੰਡੀ ਸਾਬੋ, ਗੁਰੂ ਕੀ ਕਾਸ਼ੀ, ਸ਼੍ਰੀ ਦਮਦਮਾ ਸਾਹਿਬ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਦੋਸਤੋ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਅਸੀਂ ਹੋਰ ਵੀ ਤੁਹਾਡੇ ਲਈ ਪਰਮਾਤਮਾ ਦੇ ਵਾਹਿਗੁਰੂ ਦੇ ਨਾਲ ਰਿਲੇਟਡ ਵੀਡੀਓ ਪਾ ਸਕੀਏ। ਧੰਨਵਾਦ ਜੀ।